ਆਹ ਕਦੇ ਵੀ ਨਹੀਂ ਵੇਖਿਆ ਹੋਣਾ ਆਹ ਟਰੈਕਟਰ। ਇਹ ਤਾਂ ਤੁਸੀਂ ਵੇਖਣੇ ਕੀ, ਇਹਦੀ ਬੜਕ ਕਦੇ ਵੀ ਨਹੀਂ ਵੇਖੀ ਹੋਣੀ ਬਾਈ। ਇਹਦੀ ਬੜਕ ਦਿਖਾ ਪਹਿਲਾਂ ਟਰੈਕਟਰ ਦੀ।
ਲਓ ਜੀ, ਲਓ ਉਸਤਾਦ।
ਹਾਂ, ਦੇਖਦਾ ਮੈਂ ਹੈਂ, ਦੇਖ ਕਰੀ ਬੰਦ ਬਾਈ, ਬੰਦ ਕਰਿਓ। ਇਹਦਾ ਨਾਂ ਹੈਗਾ ਮਨਰਾਜ, ਇਹ ਮਰਜ਼ੀ ਕਰਦਾ ਆਪਦੀ, ਹਨਾ ਬਾਈ?
ਹਾਂਜੀ।
ਇਹ ਮਨਰਾਜ ਦੇ ਵਿੱਚ ਕਿਹੜਾ ਮਾਡਲ ਆ ਬਾਈ?
ਇਹ ਉਣੱਤਰ ਮਾਡਲ ਜੀ।
ਉੱਨੀ ਸੌ ਉਣੱਤਰ ਦਾ ਹੈਗਾ ਇਹ ਮਾਡਲ।
ਹਾਂਜੀ ਹਾਂਜੀ, ਇੱਕ ਸੌ ਪੈਂਹਠ, ਪੈਂਹਠ ਪਾਵਰ ਜੀ।
ਮਨਰਾਜ ਇੱਕ ਸੌ ਪੈਂਹਠ ਆ ਇਹ। ਕਿ- ਕਿੰਨੀ ਹਾਰਸ ਪਾਵਰ ਚ ਆ ਜਾਂਦਾ ਇਹ? ਪੈਂਹਠ ਹਾਰਸ ਪਾਵਰ ਚ ਆ ਧਰਮੇ। ਇਹਦੇ ਮਗਰਲੇ ਟਾਇਰ ਦਿਖਾਈ। ਦੇਖ, ਇਹ ਇੰਗਲੈਂਡ ਦਾ ਬਣਿਆ ਹੋਇਆ, ਇੰਗਲੈਂਡ ਦਾ ਬਣਿਆ ਹੋਇਆ। ਇਹਨੂੰ ਗੋਰੇ ਚਲਾਉਂਦੇ ਸੀ ਗੋਰੇ, ਜੇ ਕਿਸੇ ਪੰਜਾਬੀ ਨੇ ਚਲਾਉਣਾ।
ਹਾਂਜੀ
ਇਹਦੀ ਡਿਟੇਲ ਦੱਸਣ ਲੱਗਿਆ ਬਾਈ, ਇਹ ਟੂ ਸਪੀਡ ਚ ਆ ਜਾਂਦਾ ਹਨਾ?
ਹਾਂਜੀ ਵੀਰ ਜੀ।
ਪੈਂਹਠ ਹਾਰਸ ਪਾਵਰ ਦਾ ਟਰੈਕਟਰ ਹੈ ਇਹ।
ਹਾਂਜੀ ਹਾਂਜੀ ਹਾਂਜੀ
ਸੋਲਾਂ ਦੇ ਟਾਇਰ ਨੇ ਇਹਦੇ ਵੱਡੇ ਬਾਈ।
ਵੱਡੇ। ਹਾਂਜੀ।
ਉਰੇ ਹੀ ਧਰਮੇ,
ਇਹ ਪੰਦਰਾਂ ਪੰਜ ਅਠੱਤੀ ਦੇ।
ਇਹਦੇ ਬੈਟਰੀ ਤਾਂ ਟਿਕਦੀ ਆ ਉੱਥੇ।
ਹਾਂਜੀ,
ਇਹਦੇ ਟੂਲ ਆ ਨੇ, ਦੇਖੀ ਇੱਥੇ ਇਹਦੇ ਟੂਲ ਨੇ, ਦੇਖ ਦੇਖੇ ਨੇ ਕਿਸੇ ਟਰੈਕਟਰ ਦੇ ਅੱਜ ਤੱਕ? ਇਹ ਗੋਲ ਹਿੱਸੇ 'ਚ ਆਉਂਦਾ, ਦੇਖ।
ਹਾਂਜੀ,
ਹੂੰ ਆਹ ਲੈਂਕਾ ਲੋਂਕਾ ਦਾ ਸਾਰਾ ਕੰਮ ਕਰਦਾ ਬਾਈ, ਹਨਾ ਇਹ?
ਸਾਰਾ ਕੁਝ ਓਕੇ ਹੈ ਜੀ।
ਧਰਮੇ ਉੱਚਾ ਦੇਖੋ, ਇਹ ਆਮ ਬੰਦਾ ਤੇ ਇਹਦੇ ਉੱਪਰ ਚੜਨ ਲੱਗੇ ਹੀ ਥੱਕ ਜੇ। ਇਹਦੇ ਬੈਟਰੀ ਆਹ ਪਈ ਆ, ਦੇਖ।
ਹਾਂਜੀ।
ਆਹ ਬਕਸਾ ਇਹਦਾ ਨਾਲ ਦਾ ਹਾਲੇ ਤੱਕ ਕਿਸੇ ਪਾਸੇ ਨਹੀਂ ਜਰਿਆ ਹੋਇਆ। ਕਹਿੰਦੇ ਹੁੰਦੇ ਪੁਰਾਣਾ ਲੋਹਾ ਤਕੜਾ ਨਾ, ਵਾਕਈ ਯਾਰ ਤਕੜਾ ਟਰੈਕਟਰ ਆ ਇਹ। ਆ ਆਹ ਦੇਖਾਈ ਧਰਮੇ, ਆਹ ਦੇਖੋ ਇਹ ਆਹ ਕੀ ਸਰਕਲ ਬਣਾਇਆ ਹੋਇਆ। ਆਪਣੇ ਵਾਲੇ ਤੇ ਰੇਸਾਂ ਜਿਹੀਆਂ ਹੁਣ ਲਾਉਣ ਲੱਗੀਆਂ ਨੇ, ਇਹਦੇ ਤਾਂ ਆਈਆਂ ਆਉਂਦੀਆਂ ਹਨਾ ਬਾਈ?
ਹੂੰ।
ਦੇਖੋ ਬਾਈ, ਐਂ ਦੱਸੀ ਹੈਪੀ, ਇਹਦਾ ਨੰਬਰ ਕਿੱਥੋਂ ਦਾ?
ਨੰਬਰ ਐਮਪੀ ਦਾ ਵੀਰੇ।
ਐਮਪੀ ਦਾ ਨੰਬਰ ਹੈ। ਤੇ ਇਹਦੀ ਡਿਮਾਂਡ ਕੀ ਹੈ ਜੇ ਕੋਈ ਸੱਜਣ ਇਹਨੂੰ ਖਰੀਦਣਾ ਚਾਹੇ?
ਤਿੰਨ ਲੱਖ ਰੁਪਏ ਦੀ ਡਿਮਾਂਡ ਆ ਵੀਰੇ, ਤਿੰਨ ਲੱਖ ਦੀ ਡਿਮਾਂਡ ਹੈ।
ਹਾਂਜੀ, ਪੂਰਾ ਤਿੰਨ ਲੱਖ ਡਿਮਾਂਡ ਹੈ। ਬਾਕੀ ਇਹਦੇ ਵਿੱਚ ਮਾਣ ਤਾਨ ਹੋਊਗਾ ਬਾਈ?
ਮਾਣ ਤਾਣ ਬਹੁਤ ਵਧੀਆ ਕਰ ਦਾਂਗੇ।
ਲੈ ਮਿੱਤਰੋ, ਫੁੱਲ ਹੋਊਗਾ ਮਾਣ ਤਾਨ। ਲਾਈਟਾਂ ਲੂਟਾਂ ਦੇਖੋ ਇਹਦੇ ਕਿੰਨੀਆਂ ਘੈਂਟ ਘੈਂਟ ਨੇ ਯਾਰ। ਬਾਈ, ਇਹਦੇ ਆਹ ਪਲੇਟਾਂ ਜਗ੍ਹਾ ਤੋਂ ਲੱਗੀਆਂ ਹੋਈਆਂ ਨੇ।
ਇਹ ਪਲੇਟਾਂ ਵੀਰੇ ਇੱਕ ਸੌ ਪੈਂਹਠ ਲਿਖਿਆ ਹੁੰਦਾ ਉਰੇ ਇਹਦੇ।
ਇੱਥੇ ਇੱਕ ਸੌ ਪੈਂਹਠ ਲਿਖਿਆ ਹੁੰਦਾ ਇਹਦੇ ਇਹਦੇ ਉੱਪਰ।
ਪੈਂਹਠ ਲਿਖਿਆ ਹੁੰਦਾ ਇਹਦੇ ਉੱਪਰ। ਹਾਂਜੀ, ਕੰਪਨੀ 'ਚ ਹੀ ਆਉਂਦੀ ਆ।
ਓਕੇ, ਕੰਪਨੀ ਚੋਂ ਲੱਗ ਕੇ ਆਉਂਦੀਆਂ ਨੇ। ਧਰਮੇ ਕੰਪਨੀ ਚੋਂ ਲੱਗ ਕੇ ਆਉਂਦੀਆਂ ਨੇ। ਤੇ ਨਿੱਕਾ ਜਿਹਾ ਪਲੇਟਫਾਰਮ ਹੈ। ਆ ਜੋ ਫਟਾਫਟ ਕੈਦੂਪੁਰ ਖੜਾ ਬਾਈ ਹੈਪੀ ਦੇ ਸ਼ੋਰੂਮ ਤੇ। ਇੰਗਲੈਂਡ ਦਾ ਟਰੈਕਟਰ ਹੈ ਇਹ, ਇੰਗਲੈਂਡ ਦਾ।